ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਇੱਕ ਡੇਢ, ਇੱਕ ਮਹੀਨਾ ਹੀ ਹੋ ਚੱਲਿਆ ਜੀ, ਤਕਰੀਬਨ ਇੱਕ ਮਹੀਨੇ ਦੇ ਉੱਪਰ ਸਮਝ ਲਓ ਵੀ ਕੁਝ ਦਿਨ ਲੰਘ ਗਏ ਵੀ ਜਿਹੜੀ ਆਪਣੀ ਸਵੇਰ ਦੀ ਸੈਰ ਵਾਲਾ ਸਿਸਟਮ ਸੀ ਉਹ ਬੰਦ ਹੋਇਆ ਵਾ ਸੀ। ਕਿਉਂ? ਤੁਹਾਨੂੰ ਸਾਰਿਆਂ ਨੂੰ ਪਤਾ ਜੀ, ਜੈਸਮੀਨ ਦੇ ਵਿਆਹ ਦੇ ਵਿੱਚ ਬਹੁਤ ਨੱਠ ਭੱਜ ਕਰੀ ਸੀ, ਪਰ ਵਾਹਿਗੁਰੂ ਦੀ ਇੰਨੀ ਅਪਾਰ ਕਿਰਪਾ ਹੋਈ, ਬਹੁਤ ਵਧੀਆ ਪ੍ਰੋਗਰਾਮ ਰਿਹਾ। ਬਹੁਤ ਫੋਨ ਆਏ ਸਾਡੇ ਸੱਜਣ ਪਿਆਰਿਆਂ ਦੇ ਤੇ ਵੀ ਬਹੁਤ ਵਧੀਆ ਪ੍ਰੋਗਰਾਮ ਕੀਤਾ ਤੁਸੀਂ। ਬਾਕੀ ਤਾਂ ਦੇ ਘਰ ਵਿਆਹ ਹੁੰਦਾ ਹੈ, ਜਿਵੇਂ ਸਾਡੇ ਸੀ, ਸਾਡੀ ਤਾਂ ਨੱਠ ਭੱਜੇ ਸੀ ਵੀ ਸਾਨੂੰ ਤਾਂ ਕੁਛ ਨਹੀਂ ਪਤਾ ਲੱਗਿਆ ਹੈਗਾ ਵੀ ਕਿਆ ਚੱਲਿਆ, ਕਿਆ ਕਿਵੇਂ ਹੋਇਆ, ਕਿਆ ਨਹੀਂ। ਤੇ ਆਪਣੇ ਵੱਲ ਤੋਂ ਅਸੀਂ 101% ਪ੍ਰੋਗਰਾਮ ਵਧੀਆ ਕੀਤਾ। ਬਾਕੀ ਹੱਥ ਵੱਸ ਪਰਮਾਤਮਾ ਦੇ ਹੁੰਦਾ। ਤੇ ਹੁਣ ਆਪਾਂ ਨੇ ਜੀ ਆਪਣੀ ਸਵੇਰ ਦੀ ਸੈਰ ਦੁਬਾਰਾ ਕਰਤੀ ਸਟਾਰਟ। ਕੱਲ੍ਹ ਵੀ 4, 4.5 ਕਿਲੋਮੀਟਰ ਮਾਰਨਿੰਗ ਟਾਈਮ ਵਾਕ ਕੀਤੀ ਤੇ ਅੱਜ ਫਿਰ ਘਰ ਤੋਂ ਨਿਕਲਿਆ ਜੀ। ਤੇ ਅੱਜ ਦੇਖਿਆ ਜਾਵੇ ਬਹੁਤ ਕੋਰਾ ਪਿਆ ਹੋਇਆ ਜੀ। ਜਿਉਂ ਜਿਉਂ ਕੱਲ੍ਹ ਸਮਝ ਲਓ ਵੀ ਪੱਛੋਂ ਦੀ ਹਵਾ ਜਿੰਨੀ ਵੀ ਤੇਜ਼ ਚੱਲਦੀ ਹੈ ਸਾਡੇ ਇੱਥੇ ਹੁਣ ਪੰਜਾਬ ਦੇ ਵਿੱਚ, ਤਾਂ ਅਗਲੇ ਦਿਨ ਕੋਰੇ ਨੇ ਪੈਣਾ ਹੀ ਪੈਣਾ। ਮਤਲਬ ਕਹਿਣ ਦਾ ਭਾਵ ਵੀ ਬਰਫ਼ ਜੰਮਣੀ ਓ ਜੰਮਣੀ ਹੈ ਜਿੱਥੇ ਜਿੱਥੇ ਪਰਾਲੀ ਪਈ ਹੈ, ਜਿੱਥੇ ਮਤਲਬ ਐਨ ਚਮਕ ਜੂਗੀ ਵੀ ਬਰਫ਼ ਪਈ ਹੋਈ ਹੈ। ਦੂਸਰੀ ਗੱਲ, ਮੀਂਹ ਜਿਹੜਾ ਪਿਆ ਸੀ ਉਹ ਥੋੜ੍ਹਾ ਹੀ ਪਿਆ, ਜੇ ਕਿਤੇ ਥੋੜ੍ਹਾ ਜਿਹਾ ਵੱਧ ਪੈ ਜਾਂਦਾ ਤਾਂ ਇਹ ਟਾਈਮ ਨੂੰ ਧੁੰਦ ਪੂਰੀ ਹੋਣੀ ਸੀ। ਤੇ ਇਹ ਜਿਹੜਾ ਜੀ ਕੋਰੇ ਵਾਲਾ ਪ੍ਰੋਸੈਸ ਹੈ ਜੀ, ਇਹਨੇ ਆਲੂ, ਬਰਸੀਨ, ਇਹਨਾਂ ਦਾ ਮਾਰੂਗਾ ਨਾਸ ਇਹ। ਤੇ ਕਣਕ ਹੋਈ, ਜਿਵੇਂ ਆਹ ਗੋਭੀ ਸਰੋਂ ਹੋ ਗਈ ਬੈਕ ਸਾਈਡ, ਇਹਨਾਂ ਵਾਸਤੇ ਹੈਗਾ ਫਾਇਦੇਮੰਦ। ਚਲੋ ਕੋਈ ਨਹੀਂ, ਇਹ ਵੀ ਕੁਦਰਤ ਦੇ ਰੰਗ ਆ, ਇਹ ਵੀ ਮਾਣਨੇ ਜ਼ਰੂਰੀ ਆ। ਤੇ ਹੁਣ ਬਾਕੀ ਬਲੌਗ ਨਾਲ ਬਣੇ ਰਹੋ। ਅੱਗੇ ਅੱਗੇ ਜਿਉਂ ਜਿਉਂ ਮੈਂ ਗਾਹਾਂ ਗਾਹਾਂ ਵਧੀਆ ਨਾਲ ਦੇਖੀ ਜਾਊਗੀ ਵੀ ਹੁਣ ਕਿੱਦਾਂ ਕਿੱਦਾਂ ਦਾ ਮਾਹੌਲ ਕ੍ਰੀਏਟ ਹੁੰਦਾ ਜਾਂਦਾ। ਇਹ ਅੱਜ ਦੇ ਸਵੇਰ ਦੇ ਹਾਲਾਤ ਆ ਜੀ। ਦੇਖੋ ਕਿਹੜੇ ਹਿਸਾਬ ਨਾਲ ਕੋਰਾ ਪਿਆ ਵਾ, ਬਰਫ਼ ਜੰਮੀ ਵੀ ਆ ਸਾਰੀ ਇਹ ਪਰਾਲੀ ਦੇ ਉੱਪਰ। ਆਹ ਟੈਂਪਰੇਚਰ ਹੋ ਗਿਆ ਉਰੇ।
ਬਾਕੀ ਵਾਹਿਗੁਰੂ ਭਾਈ ਫਸਲਾਂ ਸਹੀ ਸਲਾਮਤ ਰੱਖੇ, ਚੜ੍ਹਦੀ ਕਲਾ 'ਚ ਰਹੇ ਸਾਰੀਆਂ ਫਸਲਾਂ। ਦੇਖੋ ਕਿਹੜੇ ਹਿਸਾਬ ਨਾਲ ਚਿੱਟੇ ਚਿੱਟਾ ਹੋਇਆ ਪਿਆ। ਜੋ ਜੋ ਅਰਮਾਨ ਲੈ ਕੇ ਅਸੀਂ ਵੀ ਬਾਕੀ ਜ਼ਿਮੀਂਦਾਰ ਭਾਈ ਨੇ ਬੀਜੀਆਂ ਜੀ, ਸਾਰੀਆਂ ਹੀ ਚੜ੍ਹਦੀ ਕਲਾ 'ਚ ਰਹੇ। ਲਓ, ਜਿੱਥੇ ਨੂੰ ਵੀ ਨਿਗਾਹ ਪੈਂਦੀ ਹੈ, ਆ ਕੋਰਾ ਐਨ ਚਮਕਦਾ ਪਿਆ ਚਿੱਟਾ ਚਿੱਟਾ ਵਿੱਚ, ਤੇ ਪੈ ਫਟ ਰਹੀ ਹੈ, ਅੱਜ ਸੂਰਜ ਚੜ੍ਹ ਰਿਹਾ। ਰਸਤੇ 'ਚ ਜੀ ਲੱਗ ਗਈ ਧੂਣੀ, ਤੇ ਧੂਣੀ ਪਰ ਬੰਦੇ ਸਾਡੇ ਆਪਣੇ ਖੜੇ ਆ। ਇੱਧਰ ਮਿਲੋ ਪਹਿਲਾਂ ਤਾਂ ਬਾਈ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਧੂਣੀ
ਸਾਜਰੇ ਸਾਜਰੇ ਇਹ ਨਾ ਅੱਜ ਦੇਖਿਆ ਕੋਰਾ ਕਿਹੜੇ ਹਿਸਾਬ ਨਾਲ ਪਿਆ ਰਸਤੇ 'ਤੇ।
ਅੱਜ ਬਹੁਤ ਕੋਰਾ।
ਹਾਂ,
ਹਵਾ ਹੀ ਦੱਸ ਦਿੰਦੀ ਹੈ, ਕੱਲ ਹਵਾ ਬਹੁਤ ਚੱਲੀ ਸੀ, ਉਹਦੇ ਕਰਕੇ ਕੋਰਾ ਜ਼ਿਆਦਾ।
ਹਾਂ। ਤੂੰ ਆ ਪੀਪੀ ਜੀ ਕਿਆ ਕਰੀ ਜਾਂਦਾ? ਕਿਹੜਾ ਜੂਸ ਹੈ ਇਹ?
ਬਸ ਇਹ ਤੋਂ ਪੁੱਛਣਾ ਜੂਸ ਨਹੀਂ ਹੈਗਾ।
ਕਿਹੜਾ ਮਿਕਸ Fruit juice?
ਮੈਂ ਜਾਣਾ ਤਾਂ ਅੱਜ ਰਿਸ਼ਤੇਦਾਰੀ ਉੱਥੇ ਪੈਣਾ ਲੈਂਟਰ, ਸਮਝਿਆ।
ਅੱਛਾ, ਹਾਂ।
ਉਹਨਾਂ ਨੇ ਕੱਲ ਮੈਨੂੰ ਸ਼ਾਮ ਨੂੰ ਫੋਨ ਕਰਿਆ, ਕਹਿੰਦੇ ਕਾਲਾ ਤੇਲ ਚਾਹੀਦਾ ਇਹਨਾਂ ਨੂੰ। ਉਹ ਚਾਰ ਪੰਜ ਖਾਣਾ ਦੇ ਉਹਨਾਂ ਨੇ ਪਾਈਆਂ ਮੈਂ ਸਲੇਪਾਂ ਜਿਹੀਆਂ ਤੇਰੀਆਂ ਪਲੇਟਾਂ ਵੀ ਉੱਪਰ ਲਾਉਣਾ।
ਅੱਛਾ, ਲੋਹੇ ਵਾਲੀ ਪਲੇਟ ਹਾਂ
ਉਹ ਤਾਂ ਸ਼ਾਮ ਦਾ ਟਾਈਮ, ਉਹ ਤਾਂ ਠੰਡ ਦਾ ਟਾਈਮ ਹੋਇਆ। ਮੈਂ ਹੁਣ ਕਿਹੜਾ ਰੋਪੜ ਤੇ ਤੇਲ ਲੈਣ ਜਾਊਗਾ।
ਹਾਂ।
ਕੰਮ ਹੁਣ ਸਾਜਰੇ ਦਾ ਤਾਂ ਹੀ ਮੈਨੂੰ ਕਿਹਾ ਟਾਈਮ ਵੀ ਤੇਲ ਜੇ ਕਾਲਾ ਇੱਥੇ ਟੱਕਰ ਜੇ।
ਅੱਛਾ, ਕੱਲ੍ਹ ਤੂੰ ਤਾਂ ਹੀ ਮੈਨੂੰ ਪੁੱਛਦਾ ਤਾ। ਹਾਂ
ਜੱਗੇ ਨੂੰ ਕਿਹਾ, ਕਹਿੰਦਾ ਵੀ ਹੈਗਾ, ਹੁਣ ਮੈਂ ਕਣਕ ਬੀਜਦਾ।
ਹਾਂ। ਉਹ ਪਹਿਲਾਂ ਤਾਂ ਇੰਜਣ ਉਂਜਣ ਆਪਾਂ ਹੁੰਦੇ ਤੇ ਘਰਾਂ ਦੇ ਵਿੱਚ ਆਪਾਂ ਵਰਤੀ ਜਾਂਦੇ ਤੇ, ਪੁਰਾਣਾ ਟਰੈਕਟਰ ਹੁੰਦਾ ਤਾਂ ਉਹਦਾ ਵੀ 6 ਮਹੀਨੇ ਬਾਅਦ ਬਦਲ ਦਿੰਦੇ ਤੇ।
ਹਾਂ, ਤਾਂ ਹੁੰਦਾ ਵਾ।
ਹੁਣ ਤਾਂ ਟਰੈਕਟਰ ਸਾਜਰੇ ਦੁਕਾਨ।
ਮੈਂ ਕਿਹਾ ਸਾਜਰੇ ਦੁਕਾਨਾਂ ਨਹੀਂ ਖੁੱਲਣੀਆਂ। ਹੁਣ ਮੈਂ ਉੱਥੋਂ ਚੱਲਿਆ, ਉਧਰ ਸਰੀਏ ਵਾਲੇ ਕਹਿੰਦੇ ਆ ਗਏ।
ਅੱਛਾ,
ਉਹ ਸਰੀਏ ਜਾਲ ਬੰਨਣ ਤੇ ਪਹਿਲਾਂ ਲੱਗਣਾ ਇਹ।
ਹਾਂ, ਫਿਰ ਸਰੀਏ ਪਰ ਪੈ ਗਿਆ, ਫਿਰ ਉਹਨੇ ਪਕੜ ਨਹੀਂ ਕਰਨੀ ਲੈਂਟਰ ਦੀ।
ਹਾਂ, ਤਾਂ ਹੁਣ ਜੱਗੇ ਕੋਲ ਆਇਆ। ਜੱਗਾ ਕਹਿੰਦਾ ਮੈਂ 90 ਲੀਟਰ ਵੇਚ ਆਇਆ, 50 ਰੁਪਏ ਨੂੰ ਵੇਚਿਆ।
ਹਾਂ।
ਕਹਿੰਦਾ ਫਿਰ ਇਹ ਵੀ ਦੱਸਦਾ ਹੈ ਨਾ।
ਅੱਛਾ, ਵੀ 90 ਰੁਪਏ ਲੀਟਰ ਹੈ।
ਹਾਂ, ਵੀ 50
90 ਰੁਪਏ ਵੀ 50 ਰੁਪਏ ਲੀਟਰ ਤੇ 40 ਚੂਲੀ ਦੇ ਲਗਭਗ ਤਾਂ ਕਾਲਾ ਤੇਲ ਵਿਕੀ ਜਾਂਦਾ।
ਹੈਗੀ ਜਾਂਦਾ। ਹੁਣ ਲੈ ਕੇ ਆਇਆ, ਚਾਰ ਪੰਜ ਪੀਪੀਆਂ ਲੈ ਕੇ ਆਇਆ, ਕੱਢ ਕੇ ਆਇਆ ਤਾਂ ਫਿਰ ਚੈੱਕ ਕਰੀ ਗਿਆ।
ਹਾਂ। ਅੱਛਾ। ਹਾਂ
ਕਹਿੰਦਾ ਆਹ ਤਾਂ ਲਾਲ ਆ। ਮੈਂ ਕਿਹਾ ਇਹ ਤਾਂ ਤੇਰਾ ਨਵਾਂ ਹੀ ਪਿਆ ਤੇਲ।
ਹਾਂ ਹਾਂ।
ਕਹਿੰਦਾ ਗੱਡੀ ਵਿੱਚ ਕੱਢਿਆ ਵਾ। ਫਿਰ ਉਹ ਅਲੱਗ ਰੱਖ ਲਿਆ ਹੋਇਆ, ਦੋ ਤਿੰਨ ਪੀਪੀਆਂ ਵਿੱਚ ਤੇ ਹੌਲੀ ਹੌਲੀ 2 ਲੀਟਰ ਕਰਤਾ ਇਹਨੇ।
ਚੱਲ ਹੋ ਗਿਆ, ਸਰ ਜੂਗਾ।
ਉਹ ਕਹਿੰਦੇ 4 ਲੀਟਰ 5 ਲੀਟਰ ਲਈ। ਮੈਂ ਇੰਨਾ ਕਿੰਨਾ ਕੁ ਲੱਗਣਾ, ਥੋੜ੍ਹਾ ਜਿਹਾ ਲੱਗਣਾ ਹੁੰਦਾ ਇਹਦਾ, ਪਰ ਹੁਣ ਗਲੀ ਕੱਢਣੀ,
ਉਹ ਇਹਦੇ 'ਚ ਥੋੜ੍ਹਾ ਜਿਹਾ ਤੁਹਾਨੂੰ ਮਿੱਟੀ ਦਾ ਦੂਆ ਤੇਲ ਵੀ ਮਿਕਸ ਕਰ, ਹਾਂ, ਡੀਜ਼ਲ ਮਿਕਸ ਕਰਨਾ ਪੈਣਾ।
ਡੀਜ਼ਲ ਪਾ ਦੇਣਾ ਇਹ 'ਚ, ਗਾੜਾ ਬਹੁਤ ਹੈ। ਡੀਜ਼ਲ ਮਿਕਸ ਕਰਕੇ ਉੱਪਰ ਉਹਦੇ ਪਰ ਗਲੀ ਜੀ ਕੱਢ ਕੇ ਐਂ ਛਿੰਦੇ ਨਾ ਛਾਣਾ ਜਾਂ ਲੀਰ ਘੁਮਾ ਦੇ ਚ ਬੁਰਸ਼ ਘੁਮਾ ਦੇਣਾ।
ਹਾਂ, ਬਲੀਰ ਘੁਮਾ ਕੇ ਚੱਲ। ਉਹ ਐਂ ਵੀ ਪਲੇਟਾਂ ਫਿਰ ਉਹ ਫੜਦੀਆਂ ਨਹੀਂ ਨਾ ਸੀਮਿੰਟ ਨੂੰ ਥੱਲੇ ਤੇ, ਸਾਫ਼ ਨਿਕਲ।
ਹਾਂ, ਜਦ ਇਹਦੇ ਕੋਲ ਆ ਤੇਲ ਲੈਣਾ ਇਹ ਭਈਏ ਧੂਣੀ ਲਈ ਬੈਠੇ ਤੇ ਉਹ ਆਹ ਕਹਿ ਰਿਹਾ ਕੋਰਾ ਪਿਆ ਬਰਫ ਇੱਕ ਕਿਸਮ ਦੀ।
ਹਾਂ, ਕੰਮ ਬਹੁਤ ਔਖਾ।
ਕਿਤੇ ਚੱਲਦਾ। ਕਹਿੰਦਾ ਸਰਦਾਰ ਜੀ ਬੜਾ ਗੰਨਾ, ਕਹਿੰਦਾ ਅਸੀਂ ਕਾਬੂ ਕਰ ਲੈਂਦੇ, ਪੱਤੀ ਹੈਗੀ। ਜਿਹੜਾ ਕਹਿੰਦਾ ਛੋਟਾ ਗਾਉਂਡ ਜਿਹਾ ਫੁੱਟਿਆ ਹੋਇਆ ਥੱਲੇ, ਉਹ ਨਹੀਂ ਲੋਟ ਆਉਂਦਾ, ਉਹ ਹੱਥ ਸੁੰਨ ਕਰਦਾ ਕਹਿੰਦਾ ਸਾਡੇ।
ਹਾਂ ਹਾਂ। ਹੱਥ ਤਾਂ ਆਪਣੇ ਸੁੰਨ ਹੋਈ ਜਾਂਦੇ ਤੇ ਕਿਹੜੇ ਹਿਸਾਬ ਨਾਲ ਲੋਈ 'ਚ ਵੀ ਸਾਲਾ ਕੱਛਾ ਚੱਤ ਦੇਣੇ ਪੈ ਰਹੇ ਆ।
ਜਦ ਅਸੀਂ ਖੜੇ ਆ, ਹਾਂ ਖੜੇ ਆ, ਉਹ ਕੰਮ ਕਰਦੇ ਆ, ਉਹ ਔਖਾ ਹੱਥ ਸੁੰਨ ਹੁੰਦੇ ਆ ਬਾਈ।
ਹਾਂ।
ਹਲੇ ਉਧਰ ਘਟਣ ਲੱਗੇ ਪਏ ਆ। ਆਹ ਕਹਿੰਦਾ ਉਹ
ਇਹਦਾ ਚਾਰ ਕਿਣੀਆਂ ਜੇ ਨਾਲ ਹਜੇ ਮੌਸਮ ਨੂੰ ਚੇਂਜ ਹੋਣਾ ਚਾਹੀਦਾ, ਤਾਂ ਹੋਇਆ ਹੈ ਨਹੀਂ, ਪਰ ਮੀਂਹ ਉੱਕਣਾ ਪਿਆ ਨਹੀਂ ਨਾ।
ਉਹ ਪਿਆ ਨਹੀਂ ਮੀਂਹ ਉਹਨਾਂ ਜਿੰਨਾ ਚਾਹੀਦਾ ਨਾ, ਉੱਕਣ ਮੀਂਹ ਪਿਆ ਨਹੀਂ ਹੈਗਾ।
ਹਾਂ, ਉਹ ਜੱਗਾ ਸਿੰਘ।
ਆਹ ਦੇਖ ਲੈ ਉੱਧਰ ਲੱਗਿਆ ਵਾ।
ਉਧਰ ਕਿਆ ਚੱਲਦਾ ਤੇ?
ਗਿੱਲਾ ਕਰਨਾ ਤਾਂ ਹੀ ਰੋਟੀ ਪੱਕਣੀ ਸ਼ਾਮ ਨੂੰ, ਜੇ ਤਾਂ ਪਾਉਂਗੇ ਕੋ ਸਾਜਰੇ।
ਉਹ ਗੁਰਦੁਆਰਾ ਨੇੜੇ ਤੁਹਾਡੇ ਮੰਡ ਦੇ।
ਨਹੀਂ ਨਹੀਂ।
ਮੰਡ ਵਾਲਾ ਗੁਰਦੁਆਰਾ ਨੇੜੇ ਤੁਹਾਡੇ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਆ ਲੱਗਿਆ ਵਾ ਕਰਨ ਤੂੰ?
ਗੋਹਾ ਚੱਕਣ ਲੱਗੇ ਵੀ ਜੀ, ਹੋਰ ਅਸੀਂ ਕੀ ਕਰਨਾ?
ਬਾਲਟੀ ਨਾਲ?
ਹੋਰ।
ਅੱਛਾ, ਤੂੰ ਆਪਣਾ
ਹੋਮ ਡਿਲੀਵਰੀ ਆ ਪੀਜ਼ੇ ਵਾਲਾ ਉਹਨਾਂ ਜ਼ੋਮੈਟੋ ਵਾਲਾ ਸੀ। ਟੋਕਰਾਂ ਨਾਲ ਚੱਕ ਹੁੰਦਾ ਨਾ ਵੀ ਚਕਾਉਣ ਵਾਲਾ।
ਨਾ ਨਾ ਨਾ, ਠੀਕ ਆ। ਉਹਨੇ ਸਾਰੀ ਪਾ ਦਿੰਦਾ ਤੂੰ ਸਾਜਰੇ ਸਾਜਰੇ ਇੱਧਰ ਇਹ।
ਹੁਣ ਦਾ ਹੀ ਆ, ਦਿਨ ਚ ਤਾਂ ਬਾਹਰ ਕੱਚੇ ਹੋ ਬੰਨਣੇ ਆ।
ਉਹ ਫਿਰ ਉਹ ਢੇਰ ਪਰੇ ਗਿਰ ਜਾਣਾ, ਢੇਰ ਵੀ ਗਿਆ।
ਜਿਹੜੀਆਂ ਤਿੰਨ ਬਾਲਟੀਆਂ ਵਧੀਆ ਗੋਹੇ ਦੀਆਂ ਸੁੱਕੀਆਂ ਸਾਫ਼।
ਹਾਂ।
ਸਾਫ਼ ਪਾਉਣਾ ਪੈਂਦਾ।
ਇਹਦਾ ਹੈ ਵਿੱਚ ਤੂੜੀ ਤਾੜੀ ਨਾ ਹੋਵੇ ਨਾ।
ਜਮਾਂ ਨੀ, ਤੂੜੀ, ਡੱਕਾ, ਮਿੱਟੀ।
ਹਾਂ।
ਇਹ ਕੱਲ੍ਹ ਨੂੰ ਪੈਣਾ ਦੇਖਣਾ ਜਾ ਕੇ ਦੂਏ ਦਿਨ ਸਵੇਰੇ।
ਚੱਲੀ ਜਾਂਦਾ ਵਧੀਆ ਜਾਣੀ।
ਉਧਰ ਪਰਚੀ ਆਈ ਵੀ ਆ।
ਹਾਂ।
ਉਧਰ ਕਲੇਸ਼ ਹੋ ਗਿਆ ਸਾਡੇ ਘਰ।
ਦੇਖੀ ਕਲੇਸ਼ ਕਾਹਦਾ ਹੋ ਗਿਆ ਸਾਜਰੀ?
ਮੁੰਡਾ ਕਹਿੰਦਾ ਸਕੂਲ ਨਹੀਂ ਜਾਣਾ, ਟਰਾਲਾ ਲੱਦਣਾ।
ਓਏ ਹੋਏ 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 ਹੋਏ।
ਪਾਪਾ ਕਹਿੰਦਾ ਟਰਾਲੇ ਦਾ ਪੱਟਿਆ ਵਾ ਤਾਂ ਗੋਹਾ ਚੱਕਦਾ, ਕਹਿੰਦਾ ਤੇਰੇ ਜੁੱਤੀ ਫੇਰ ਸਕੂਲ ਲੱਗ ਜਾ। ਕਹਿੰਦਾ ਇੱਕ ਪੱਟਿਆ ਵਾ ਤੇਰੀ ਕਸਰ ਆ ਟਰਾਲੇ ਦੀ। ਕਹਿੰਦਾ ਟਰਾਲਾ ਲੱਦਣਾ, ਮੈਂ ਨੀ ਸਕੂਲ ਜਾਣਾ, ਵਰਦੀ ਨਹੀਂ ਪਾਉਂਦਾ।
ਉਹਨੂੰ ਕਹਿ ਜਦ ਨੂੰ ਪੁੱਤ ਟਰਾਲਾ ਲੱਦ ਲੈਣਾ, ਜਦ ਨੂੰ ਤਾਂ ਮੁੜ ਆਉਣਾ ਕਹਿ।
ਆਇਆ ਮੈਂ ਕਹਿੰਦਾ ਨਾ, ਅੱਜ ਤਾਂ ਛੁੱਟੀ ਕਰਨੀ ਆ, ਤਾਂ ਟਰਾਲਾ ਲੱਦਣਾ, ਕਹਿੰਦਾ ਤੂੰ ਭਈਏ ਲੈ ਕੇ ਆਇਆ।
ਸਤਿ ਸ਼੍ਰੀ ਅਕਾਲ ਵੀਰ ਜੀ।
ਉਹ ਸਤਿ ਸ੍ਰੀ ਅਕਾਲ ਜੀ, ਕਿਆ ਹਾਲ ਹੈ ਜੀ?
ਵਧਾਈਆਂ ਭਾਈ ਵਿਆਹ ਦੀਆਂ, ਬਹੁਤ ਵਧੀਆ।
ਤੁਹਾਨੂੰ ਵੀ ਜੀ, ਤੁਹਾਨੂੰ ਵੀ। ਵਧੀਆ ਰਿਹਾ ਪ੍ਰੋਗਰਾਮ?
ਬਹੁਤ ਸੁੱਖ ਸ਼ਾਂਤ, ਕਿਆ ਠੀਕ ਹੈ ਜੀ, ਪੈਲਸ ਨਾਲੋਂ ਬਹੁਤ ਵਧੀਆ ਰਿਹਾ।
ਹਾਂਜੀ ਹਾਂ। ਨਹੀਂ, ਹੁਣ ਤੁਸੀਂ ਮੈਨੂੰ ਦੱਸੋ ਵੀ ਪੋਤੇ ਨੂੰ ਸਕੂਲ ਭੇਜ ਕੇ ਹਟੂੰਗਾ ਕਿ ਟਰਾਲਾ ਲੱਦੂ ਅੱਜ ਉਹ?
ਨਹੀਂ ਜੀ, ਹੁਣ ਅੜ ਗਿਆ ਤਾਂ ਕਦੇ ਵੀ ਨਹੀਂ ਕਿਹਾ ਉਹਨੇ, ਕਹਿੰਦਾ ਮੈਂ ਜਾਣਾ ਨਹੀਂ ਸਕੂਲ, ਮਹਾਂ ਪਤਾ ਨਹੀਂ ਕਿਆ ਹੋ ਗਿਆ, ਕਹਿੰਦਾ ਟਰਾਲਾ ਲੱਦਣਾ।
ਮੈਂ ਦੱਸ ਨਹੀਂ ਹੋਇਆ, ਕਹਿੰਦਾ ਟਰਾਲਾ ਲੱਦਣਾ ਅੱਜ ਤਾਂ ਭਈਏ ਲੈ ਕੇ ਆਇਆ।
ਉਹਨੂੰ ਕਹਿ ਵੀ ਟਰਾਲਾ ਤੇਰੇ ਆਏ ਤੇ ਲੱਦੂਗਾ ਪੁੱਤ, ਪਹਿਲਾਂ ਨਹੀਂ ਲੱਦ ਹੁੰਦਾ।
ਆਇਆ ਉਹਨੂੰ ਮਹਾਂ ਸ਼ਾਮ ਨੂੰ ਲੱਦਣਾ।
ਟੈਨਸ਼ਨ ਨਾ ਲੇਗਾ।
ਵਰਦੀ ਪਾਉਣੀ ਨਹੀਂ ਮੰਨਦਾ।
ਉਹ ਨਿਆਣਿਆਂ ਦਾ ਸਾਰਿਆਂ ਦਾ ਇਹੀ ਹਾਲਾਤ ਆ। ਉਧਰ ਕਰਨ ਕਿੱਡਾ ਬੜਾ, ਉਹ ਅੜ ਜਾਂਦਾ ਵੀ ਮੈਂ ਨਹੀਂ ਜਾਣਾ ਅੱਜ।
ਇਹਨੇ ਨਹੀਂ ਕਦੇ ਕਿਹਾ, ਅੱਜ ਪਹਿਲੀ ਵਾਰ ਕਿਹਾ।
ਅਸੀਂ ਵੀ ਛੋਟੇ ਹੁੰਦੇ ਇੱਕਣੀ ਬਹਾਨੇ ਲਾਉਂਦੇ ਹੁੰਦੇ ਤੇ।
ਚੱਲ ਫਿਰ ਦੇਖ ਲਾ ਹੁਣ ਕਰਦੇ ਵੀ ਕਿਆ ਫਿਰਦੇ ਆਪਾਂ।
ਤੈਨੂੰ ਕਿਹਾ ਸੀ ਵੀਰ ਪੜੂਗਾ ਉਹ ਮੁਸ਼ਕਲ ਆ।
ਨਾ ਪੜ੍ਹ ਜਾਣਾ।
ਜਦ 5-7 ਸਾਲ ਦਾ ਹੋ ਗਿਆ, ਉਹਨੇ ਕਿੱਥੇ ਜਾਇਆ ਕਰਨਾ, ਅੱਜ ਕੱਦੂ ਕਰਨਾ, ਅੱਜ ਫਲਾਣਾ ਕਰਨਾ। ਹੁਣ ਤਾਂ ਝਿੜਕ ਹੋ ਗਈ, ਫਿਰ ਝਿੜਕ ਹੋਣਾ ਕਰਨ ਜਿੱਦਾਂ ਹੋ ਗਿਆ ਤਾਂ ਫਿਰ ਚੱਲ ਭਾਈ।
ਉਹ ਚੱਲ ਨਿਆਣਿਆਂ ਦੇ ਸਾਰਿਆਂ ਦੇ ਇਹੋ ਜਿਹੇ ਹਾਲਾਤ ਆ।
ਫਿਰ ਉਧਰ ਨੂੰ ਸਹੀ।
ਫਿਰ ਉਧਰ ਨੂੰ ਸਹੀ, ਕਿਧਰੇ ਨੂੰ ਤਾਂ ਪਰਫੈਕਟ ਹੋਵੇ।
ਇਹ ਤਾਂ ਗੱਲ ਠੀਕ ਹੈ।
ਜਿਹੜਾ ਆਉਣ ਵਾਲਾ ਸਮਾਂ ਜੇ ਨਿਆਣਿਆਂ ਦੇ ਹੱਥ 'ਚ ਜੇ ਕੋਈ ਗੁਣ ਹੋਊਗਾ ਤਾਂ ਰੋਟੀ ਖਾਊਂਗੇ, ਜੇ ਨਾ ਹੋਇਆ ਵਾਹਿਗੁਰੂ ਵਾਹਿਗੁਰੂ ਆ।
ਸਹੀ ਗੱਲ ਹੈ।
ਪੜ੍ਹਾਈ ਦਾ ਕੰਮ ਨਹੀਂ ਆਉਣਾ।
ਹਾਂ, ਪੜ੍ਹਾਈ ਵੀ ਕੰਮ ਆਊਗੀ, ਇਹੋ ਜਿਹੀ ਗੱਲ ਨਹੀਂ ਹੈਗੀ।
ਉਦਾਂ ਜਿਵੇਂ ਵੀ ਇਕੱਲਾ ਪੜ੍ਹਨੇ ਤਾਂ ਨਹੀਂ ਫਿਰ।
ਹਾਂ, ਹੱਥ 'ਚ ਗੁਣ ਜ਼ਰੂਰੀ ਚਾਹੀਦਾ।
ਹਾਂ, ਆਪਣੇ ਹੱਥ 'ਚ ਕੰਮ ਚਾਹੀਦਾ। ਇਹ ਵੀ ਹੋਣਾ
ਇਹ ਵੀ ਨਹੀਂ ਹੈਗਾ, ਅੱਛਾ ਡੈਡੀ ਕਹਿੰਦਾ ਜਾਣਾ ਹੀ ਨਹੀਂ, ਅੱਗੇ ਵੀ ਦੱਸਿਆ ਨਹੀਂ ਆਹ ਟਰਾਲੇ ਦਾ ਜ਼ਿਕਰ ਕਰਕੇ।
ਨਾ ਦੱਸੇਗਾ ਕਿ ਨਹੀਂ ਜਾਣਾ, ਮੈਂ ਪੁੱਛਿਆ ਬੱਚਿਆ ਕੇ।
ਅੱਗੇ ਹਵਾ ਵੀ ਭਰਾ ਲਈ ਛੋਟੇ ਚ।
ਹਾਂ, ਭਰਾ ਕੇ ਲਿਆਉਂਗਾ।
ਹਵਾ ਚੈੱਕ ਕਰਾ ਕੇ ਲੋਡ ਕਰੀਂ। ਬਾਕੀ ਚੱਲ ਰਸਤਾ ਤਾਂ ਲੋਟ ਹੋ ਗਿਆ ਨਾ।
ਉਹ ਕਰਾਇਆ।
ਪਰ ਰਸਤਾ ਵੀ ਲੋਟ ਕਿਆ ਹੋ ਗਿਆ, ਰਸਤੇ 'ਚ ਇੱਕ ਟੋਆ ਪੱਟ ਹੋਇਆ ਵਾ ਜੇ, ਪਾਈਪ ਲਾਈਨ ਲੀਕ ਹੋ ਗਈ ਨਾ।
ਕੱਲ੍ਹ ਕਰਾਈ ਲੋਟ।
ਹਾਂ।
ਸਲਾਬ ਜੀ ਫੇਰ ਆਈ ਵੀ ਪਾਣੀ ਦੀ।
ਹੁਣ ਟੋਆ ਪੱਟਿਆ ਵਾ ਫੇਰ?
ਉਹੀ ਪੱਟਿਆ ਬਈ, ਕੱਲ੍ਹ ਜੋੜ ਲਾਇਆ।
ਹਜੇ ਅੱਛਾ, ਕੱਲ੍ਹ ਜੋੜ ਲੱਗਿਆ ਉਹਨੂੰ।
ਰਾਤ ਜੋੜ ਲਾਇਆ।
ਹਾਂ।
ਜੋੜ ਲਾ ਕੇ ਉਹਨੇ ਟੂਟੀ ਛੱਡਤੀ ਜਦ।
ਮੈਂ ਕਾਕੇ ਨੂੰ ਕਿਹਾ ਤਾਂ ਮੈਂ ਟੁੱਟੀ ਨੇ ਛੱਡੀ ਕਹਿੰਦਾ
ਉਹਦੇ 'ਚ ਪਾਣੀ ਖੜਾ ਹੁਣ ਵੀ।
ਉਹਨਾਂ ਕੇ ਖੜਾ, ਵਧਿਆ ਨਹੀਂ।
ਉਹਨਾਂ ਕੇ ਖੜਾ ਜੀ ਬਸ।
ਜੇ ਹੁਣ ਟੁੱਟੀ ਆਉਣੀ ਜਿਹੜੀ 10 ਟਰਾਲੀਆਂ, ਜੇ ਨਾ ਵਧਿਆ
ਉਹ ਆਈ ਕੇ ਟੁੱਟੀ ਜੱਗੇ।
ਹਾਂ,
ਫਿਰ ਭਰ ਦੇਣਾ ਟੋਆ, ਨਹੀਂ ਫਿਰ ਦੇਖਦੇ ਹਾਂ, ਫਿਰ ਹੱਲ ਕਰਦੇ ਕੋਈ।
ਆ ਤੇਰਾ ਬਾਲਟੀ ਵਾਲਾ ਕੰਮ ਠੀਕ ਆ।
ਇਹ ਲੋਟ ਨਾ ਲਿਬੜਨਾ ਲੱਭਣਾ ਹੁਣ।
ਹਾਂ, ਨਾਲੇ ਕੋਈ ਬੰਦਾ ਨਹੀਂ ਲੱਭਣਾ ਪੈਣਾ।
ਮਿੰਟ ਦਾ ਬਾਤ ਦੇ ਲੋਟ ਜੀ ਉਹ।
ਬਾਹਰ ਵਾਲੀਆਂ ਉਰੇ ਤੇ ਆਓ ਕੰਧ ਪਰ ਨੂੰ, ਜਿਹੜਾ ਉਰੇ ਦਿਨ ਚ ਹੋਣਾ।
ਹਾਂ, ਆਹ ਤੇਰਾ ਸਿਸਟਮ ਇੱਧਰਲੀ ਸਾਈਡ ਤੇ ਆ ਜਾਂਦੀ ਪਾਈਪ ਲਾਈਨ। ਚੱਲ ਠੀਕ ਆ ਫਿਰ, ਮੈਂ ਚੱਲਦਾ ਹੁਣ, ਤੂੰ ਸੱਟ ਲਾ ਆਪਣਾ, ਨਿਬੇੜ ਇਹਨਾਂ ਦਾ ਕੰਮ।
ਬਾਅਦ ਇਹ ਤਾਂ ਜ਼ਰੂਰੀ ਵੀ ਸਰਕਾਰੀ ਡਿਊਟੀ ਹੈ ਇਹ।
ਇਹ ਸਰਕਾਰੀ ਨਾਲ ਤੇ ਵੀ ਵੱਧ ਆ।
ਨਾ ਛੁੱਟੀ ਨਾ ਕੋਈ।
ਹਾਂ, ਨਾ ਮੀਂਹ ਨਾ ਕਿਣੀ, ਨਾ ਲੈਣ ਨਾ ਦੇਣ, ਨਾ ਕੋਈ ਬਹਾਨਾ। ਇਹ ਵੀ ਨਹੀਂ ਕਹਿ ਸਕਦੇ ਇਹਨਾਂ ਨੂੰ ਵੀ ਸਾਨੂੰ ਬੁਖਾਰ ਚੜਿਆ ਅੱਜ ਕੱਖ ਨਹੀਂ ਪਾਉਣੇ,
ਕੋਈ ਗੱਲ ਨਹੀਂ।
ਨਾ ਕੋਈ ਮੈਡੀਕਲ।
ਉਹ ਅਸਲ ਵਿੱਚ ਇਹਨਾਂ ਨੇ ਸਾਨੂੰ ਰੱਖਿਆ ਹੋਇਆ।
ਹਾਂ, ਅਸੀਂ ਨਹੀਂ ਇਹਨਾਂ ਨੂੰ ਰੱਖਿਆ।
ਇਹ ਅਸੀਂ ਨਹੀਂ ਰੱਖਿਆ, ਇਹਨਾਂ ਨੇ ਸਾਨੂੰ ਰੱਖਿਆ ਹੋਇਆ।
ਸਹੀ ਗੱਲ ਆ।
ਇਹ ਕਹਿੰਦੇ ਜਾਓ ਨਾ ਸਾਨੂੰ ਛੱਡ ਕੇ।
ਹਾਂ,
ਲਾਉਂਦੇ ਕਿ
ਡੰਡ ਗਏ ਨੇ।
ਆ ਡੰਗਰਾਂ ਨੇ ਸਾਨੂੰ ਰੱਖਿਆ ਵਾ।
ਡੰਗਰਾਂ ਦਾ ਤਾਂ ਵੀਰ ਬਹੁਤ ਪੱਕੀ ਡਿਊਟੀ ਹੈ ਯਾਰ, ਪਰ ਕੰਮ ਵਧੀਆ ਯਾਰ,
ਇਹ ਤਾਂ ਹੈ। ਉਹ ਕੰਮ ਵੀ ਵਧੀਆ, ਘਰ ਦਾ ਕੰਮ ਹੈ।
ਘਰ ਦਾ ਕੰਮ।
ਨਹੀਂ ਹਰਾਈ ਵੱਢ ਹੋ ਗਈ, ਤੂੜੀ ਰਲਾ ਦੋ।
ਪੰਜ ਚਾਰ ਮੈਂ ਜਿਹਦੇ ਡੰਗਰ ਦੁੱਧ ਦਿੰਦੇ ਆ ਨਾ, ਬਾਹਰਲੇ ਮੁਲਕ ਦਾ ਮੁਕਾਬਲਾ ਕਰਦਾ, ਨਾਲੇ ਘਰਾਂ ਦੇ ਘਰਾਂ।
ਸਾਦਾ ਵੀ
ਹਾਂ, ਸਹੀ ਗੱਲ ਆ।
ਚਾਰ ਮੈਂ ਸਰਦਾਰ ਜੀ 10,000 ਰੁਪਏ ਪਾਈ ਗਏ ਮਹੀਨੇ ਦਾ ਘੱਟੋ ਘੱਟ।
ਹਾਂ, ਚਲੋ ਠੀਕ ਆ ਜੀ। ਸਾਜਰੇ ਸਾਜਰੇ ਪਸ਼ੂ ਮਾਲ ਆਪਾਂ ਆਪਣੇ ਵਾਲੇ ਦੀ ਸੇਵਾ ਕਰਿਆ, ਇਹ ਜੱਗਾ ਲੱਗਿਆ ਹੋਇਆ ਕਰਨ।
ਬਸ ਨਿਬੜ ਗਿਆ ਕੰਮ।
ਨਿਬੜ ਲੈ ਕਰਦੇ ਉਹਨੂੰ ਹੁਣ ਤੂੰ ਧੱਕੇ ਨਾਲ ਰੋਕ ਦੂਗਾ ਉਹਨੂੰ।
ਉਹ ਹੋਰ ਨਾ ਕਹਿ ਛੱਡ ਦੇ।
ਨਹੀਂ ਉਹ ਲਾ ਦੇ
ਇਹ ਕਹਿੰਦੀ ਖਾਲੀ ਕਾਹਦੇ ਹੋ ਗਿਆ?
ਡਾਇਪਰ ਲਾ ਦੇ ਲਿਆ ਕੇ। ਨਹੀਂ ਵੀ ਜਦ ਮੈਂ ਗੋਹਾ ਚੱਕਦਾ ਜਦੇ ਕਰ ਰਹਾ, ਉਹ ਤਾਂ ਪਹਿਲਾਂ ਨਹੀਂ ਕਰ ਰਿਹਾ ਹੈਗਾ। ਵਾਹ, ਉਹ ਜੱਗਾ ਸੀ। ਲੇਬਰ ਮਿਲ ਗਈ ਤੈਨੂੰ ਹੁਣ?
ਲੇਬਰ ਲਿਆਂਦੀ ਹਾਂ ਤਾਂ ਉੱਥੇ ਫੜ ਕੇ। ਹਾਂ ਵੀ।
ਚੱਲ, ਲੇਬਰ ਲੱਗੀ ਬਈ ਉੱਧਰ ਸਾਜਰੇ ਸਾਜਰੇ ਠੰਡ ਦੇ ਵਿੱਚ। ਚੱਲ ਉਹਨਾਂ ਨੇ ਵੀ ਕੰਮ ਕਰਨਾ ਜੀ, ਇਹ ਵੀ ਜ਼ਰੂਰੀ ਹੈ। ਇਹ ਵੀ ਜੇ ਆਪਣਾ ਘਰ ਛੱਡ ਕੇ ਆਇਆ ਤਾਂ ਮਿਹਨਤ ਕਰਨੀ ਬਣਦੀ ਆ।
ਪਹਿਲੀ ਉਹ ਪਰਚੀ ਆਈ ਆ, ਪਹਿਲੀ ਉਹ ਪਰਚੀ ਆਈ ਆ।
ਹਾਂ, ਪਹਿਲੀ ਉਹ ਪਰਚੀ ਤਾਂ ਮੇਰੀ ਵੀ ਆਉਣੀ ਵਿੱਚੇ ਵਿੱਚ, ਮੇਰਾ ਵੀ ਕਰ ਲਾ ਲੋਟ ਫੁੱਟ।
ਬਹੁਤ ਔਖੇ ਲਿਆਂਦੇ ਆ ਮਾਲ ਘੁੰਮ ਗਿਆ ਘੁੰਮ ਗਿਆ।
ਚੱਲ ਹੁਣ ਮੈਂ ਕਿਹੜਾ ਦੱਸਣਾ, ਤੂੰ ਕਹ ਮੇਰਾ 1.5 ਕਿੱਲਾ ਇੱਥੇ ਖੜਾ।
ਮੇਰੀ ਵੀ ਇੱਕੋ ਮੰਨਿਆ, ਇੱਕੋ ਮੰਨਿਆ, ਆਹੀ ਘੱਟ ਨਹੀਂ ਕਹਿੰਦੇ ਉਹ।
ਹਾਂ, ਉਹ ਤਾਂ ਫਸਾ ਲੈ ਬਸ, ਉਹ ਫਸਾ ਲੈ ਬਸ।
ਨਹੀਂ ਨਹੀਂ ਨਹੀਂ, ਪੱਕਾ ਕੰਮ ਨਹੀਂ, ਪੱਕੇ ਨਹੀਂ ਹੈਗੇ।
ਹਾਂ,
ਹਾਂ, ਇਹ ਤਾਂ ਭੁੱਜ ਮਾਜਰੇ ਲਿਆ ਆਪਣੇ ਪਿੰਡ ਥੋੜੀਆਂ, ਭੁੱਜ ਮਾਜਰੇ ਦੇ ਲਿਆ।
ਅੱਛਾ, ਹਾਂ
ਉਹ ਵੀ 3 ਦਿਨ ਹੋ ਗਏ ਇੱਧਰ ਜੱਟ ਦੇ ਗਲ ਪਏ ਨੂੰ, ਕਹਿੰਦਾ ਵੀ ਪਾਪਾ ਗਲੇ ਪੈ ਗਿਆ, ਚੱਲ ਹੁਣ ਆਏ ਕਰਦਾ ਮੈਂ ਆਪਣੀ ਰੋਕ ਲੈਂਦਾ ਇੱਕ ਦਿਨ ਵੀ, ਚੱਲ ਭਾਈ ਘਟ ਕੇ ਆਓ ਕਹਿੰਦਾ ਪਰਸੋਂ ਨੂੰ ਇਹਨਾਂ ਨੂੰ, ਤਾਂ ਉਹਨੇ ਭੇਜਿਆ।
ਹਾਂ, ਆ ਗਏ ਜਣੀ।
ਹਾਂ, ਇੱਕ ਇੱਕ ਪਰਚੀ ਵਾਸਤੇ ਆ ਗਏ।
ਲੇਬਰ ਹੀ ਨਹੀਂ ਹੈਗੀ ਯਾਰ ਗੰਨੇ ਵਾਲੀ ਹਜੇ।
ਕਿਆ ਕਰੂੰਗੇ
ਵਿੱਚ ਬੰਦੇ ਜਿਹੜੇ ਮੋਹਾਲੀ 'ਚ ਸ਼ਹਿਰ ਬੈਠੇ, ਉਹ ਕਹਿੰਦੇ ਭਈਏ ਭਜਾਓ।
ਲੈ।
ਹਾਂ, ਹੁਣ ਅਸੀਂ ਭਈਏ ਕਿੱਥੇ ਨੂੰ ਭਜਾ ਦਈਏ? ਅਸੀਂ ਤਾਂ ਭਈਆਂ ਨੂੰ ਲੱਭਦੇ ਫਿਰਦੇ ਵੀ ਸਾਡੇ ਕੋਲ ਨੂੰ ਆ।
ਭਈਏ ਭੱਜ ਕੇ ਆਪਾਂ ਨੂੰ ਵੀ ਭੱਜਣਾ ਪੈ ਜਾਣਾ ਉਰੇ ਤੇ, ਜਿਹੜੇ ਹਿਸਾਬ ਨਾਲ ਹੈ।
ਹਾਂ
ਗੰਨਾ ਕੌਣ ਛਿੱਲੂ, ਜੀਰੀ ਕੌਣ ਲਾਊ,
ਹਾਂ,
ਚੀਨੀ ਕਿੱਥੇ ਤੇ ਆਊ?
ਨਾ ਜਿਹੜਾ ਉਹ ਫੈਕਟਰੀਆਂ ਫੂਕਟਰੀਆਂ ਵਾਲੇ ਉਹ ਹੈਰਾਨ ਕਰਦੇ ਜ਼ਿਆਦਾ।
ਉਹ ਹਾਂ, ਜਿਹੜੇ ਪੱਕੇ ਰਹਿੰਦੇ ਆ, ਇਹ ਤਾਂ ਪਾਰਟੀਆਂ ਸਾਡੀਆਂ ਤਾਂ ਖੇਤਾਂ ਵਾਲੀਆਂ
ਹਾਂ ਹਾਂ ਹਾਂ, ਚੱਲ ਆਏ ਤਾਂ ਇਹ ਵੀ ਕਮਾਉਣਾ, ਕਈਆਂ ਦਾ ਦਿਮਾਗ ਖਰਾਬ ਹੋ ਜਾਂਦਾ, ਕਈ ਸਹੀ ਰਹਿੰਦੇ ਆ।
ਸਰਦਾਰ। ਹਾਂ, ਇਹ ਵੀ ਹੈ।
ਹੂੰ।
ਸਾਜਰੇ ਸਾਜਰੇ ਲੱਗੀ ਜੀ ਲੇਬਰ ਇੱਧਰ। ਵਾਹਿਗੁਰੂ ਸਤਨਾਮ। ਓਹੋ, ਠੰਡ ਬਹੁਤ ਆ ਅੱਜ ਤੋਂ, आज तो ठंड बहुत है ना।
तो नहीं, वो पानी क्यों रख दिया यार?
पानी रख दिया, वो पानी तो ये आता है थोड़ा थोड़ा इधर से, जो घर वाला पानी है ना, ये थोड़ा थोड़ा आगे आगे ही होगा।
ये बताओ कैसे बड़ाई होगा?
बक्के रह कटने को है, कितना है ये?
कितना है?
हाँ, कितना है?
नहीं, अगर दो ही थप्पा होगा तो ऐसा ही हो जाएगा।
ਹਾਂ, ਜੱਗੇ ਭਾਈ ਉਲਾਂਭਾ ਦਿੰਦੇ ਆ ਇਹ, ਕਹਿੰਦੇ ਪਾਣੀ ਕਾਹਨੂੰ ਲਾਇਆ ਵਾ ਇਹਨੂੰ? ਬਸ ਆਗੇ ਆਗੇ ਹੀ ਆ। ਚਲੋ ਠੀਕ ਹੈ ਜੀ। ਸਾਜਰੇ ਸਾਜਰੇ ਜੀ ਇੱਧਰ। ਪਹਿਲਾਂ ਤਾਂ ਇਹਨੂੰ ਮਿਲੋ ਜੀ ਸਾਡੇ ਸਿੰਘ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹਨੂੰ ਸਕੂਲ ਤੋਰਨਾ ਸਭ ਤੋਂ ਔਖਾ ਕੰਮ ਸਾਡੇ ਘਰ ਦੇ ਵਿੱਚ।
ਸਹੀ ਗੱਲ ਆ, ਸਭ ਤੋਂ ਜ਼ਿਆਦਾ ਪਹਿਲਾਂ ਇਹਦੀ ਟੈਨਸ਼ਨ ਰਹਿੰਦੀ ਆ।
ਹਾਂ,
ਪਹਿਲਾਂ ਇਹਨੂੰ ਪਹਿਲਾਂ ਲੱਗ ਜਾਓ ਅੱਧਾ ਕੁ ਘੰਟਾ ਠਾਣ, ਕਰਨ ਉੱਠ ਖੜ, ਕਰਨ ਉੱਠ ਖੜ। ਇਹ ਜੇ ਮੇਰੇ ਤੇ ਹੁਣ ਲੱਗਿਆ ਗਾਣਾ ਸੁਣਨ ਕੁੱਤੇ
2 ਮਿੰਟ, 5 ਮਿੰਟ ਬਸ ਆਈ ਹੋਈ ਹੈ।
ਹਾਂ, ਬਸ ਆਇਓ ਕਰੀ ਜਾਊਗਾ, ਆਇਓ ਕਰੀ ਜਾਊਗਾ।
ਮੈਨੂੰ ਇੰਨੇ ਵੀ ਨਾ ਉਲਝੋ ਵੀ ਸਤਿ ਸ੍ਰੀ ਅਕਾਲ ਵੀ ਬੁਲਾਉਣੀ ਤੁਸੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਕਰਨਵੀਰ ਨੇ ਥੋੜਾ ਜਿਹਾ ਦਿਮਾਗ ਟੈਨਸ਼ਨ ਤੇ ਦਿੱਤਾ ਹੋਇਆ।
ਇਹ ਕੀ
ਇਹ ਵੀ ਕਹੇ ਰੱਬ ਨੂੰ ਇਹ ਗਾਲਾਂ ਕੱਢੀ ਜਾਂਦਾ, ਕਹਿੰਦਾ ਰੱਬਾ ਮੇਰੀ ਮਾਂ ਉਲਝ ਗਈ, ਮਾਂ ਮੇਰੀ ਉਲਝ ਗਈ, ਰੱਬਾ ਮੇਰੀ
ਹਾਂ,
ਆ ਦੇਖੋ ਕੀ ਕਰਦੀ ਡੈਡੀ।
ਮਾਂ। ਮੈਂ ਕਿਹਾ ਇਹਦੇ ਵਿੱਚ ਰੱਬ ਦਾ ਕਿਆ ਕਸੂਰ ਆ? ਲੈ ਲੈ, ਬਸ ਤੂੰ ਇਹਨੂੰ ਪੁੱਛ।
ਕਾਤੇ ਉਲਝ ਗਈ ਵੀ, ਕਾਤੇ ਉਲਝ ਗਈ ਵੀ?
ਉਲਝ ਗਈ।
ਕਿੱਕਣਾ ਤੈਲ ਜਾਈ ਹੋਈ ਹੈ।
ਕਹਿੰਦਾ ਇੱਕ ਵਾਰ, ਕਹਿੰਦਾ ਇੱਕ ਬੈਲਟ ਤਾਂ ਮੈਂ ਲਾਈ ਹੋਈ ਤੀ,
ਨਹੀਂ, ਮਾਸੀ ਕਹਿੰਦੀ,
ਹੈਂ,
ਦੂਜੀ ਬੈਲਟ ਮੈਂ ਕਿੱਥੇ ਲਾਵਾਂ? ਚਿੱਤੜਾਂ ਤੇ ਲਾਵਾਂ? ਮੈਨੂੰ ਕਹਿੰਦਾ।
ਬੈਲਟ
ਮਾਸੀ ਕਹਿੰਦੀ ਆ, ਮਾਸੀ ਮਾਸੀ ਕਹਿੰਦੀ ਆ, ਮੇਰੀ ਮਾਸੀ ਬੋਲਦੀ ਆ।
ਹਾਂ, ਅੱਜ ਝੂਠ ਬੋਲ।
ਪਹਿਲਾਂ ਤਾਂ ਕਹਿੰਦੀ, ਕਹਿੰਦੇ ਜਠਾਣੀ ਕੁੱਟਣੀ ਸੰਦੂਖਾ ਉਹਲੇ ਕੁੱਟਣੀ ਕੁੱਟਣੀ ਐ ਕਰਕੇ।
ਅੱਛਾ,
ਦੇਖੀ, ਚਾਹ ਬਣਾ ਲਈ, ਆਪ ਪੀ ਲਈ, ਮੈਨੂੰ ਦਿੱਤੀ ਨੀ। ਫਿਰ ਮੈਂ ਕਹੂੰਗੀ ਵੀ ਜਠਾਣੀ ਕੁੱਟਣੇ ਸੰਦੂਖਾਂ ਲੈ।
ਇਹ ਮੈਂ ਇਹ ਮੈਂ ਨਹੀਂ ਤੀ ਬਣਾਈ, ਬਣਾ ਲਈ ਚਾਹ, ਪੀਤੀ ਨਹੀਂ, ਮਤਲਬ ਕਿ ਮੈਂ ਕਰਨ ਤਿਆਰ ਕਰਨ ਲੱਗ ਗਈ।
ਹਾਏ, ਇੰਨਾ ਪਿਆਰ, ਇੰਨਾ ਪਿਆਰ।
ਫਿਰ ਮੈਂ ਕਿਹਾ ਵੀ ਇੱਕ ਵਾਰ ਇਹਨੂੰ ਭੇਜ ਦਈਏ, ਫੇਰ ਪੀਣੇ ਬਹਿ ਕੇ ਆਰਾਮ ਦੇ ਨਾਲ।
ਰਾਮ ਨਾਲ।
ਫੇਰ ਜਦ ਮੈਂ 3 ਵਜੇ ਆ ਗਿਆ, ਫੇਰ ਦਵਾਂਗੇ ਤੁਹਾਨੂੰ।
ਮੈਂ ਕਿਆ ਕਰੀ,
ਉਧਰ ਸਾਡੇ ਪ੍ਰਸਾਦੇ ਵੀ ਹੋ ਗਏ ਗੋਲ ਮੋਲ।
ਮੈਂ ਕਿਹਾ ਕਿਤੇ ਸੀਤਾ ਨਾਲ
ਆ ਸਾਜਰੇ ਸਾਜਰੇ ਜੀ ਜਿਹੜੇ ਰਾਤ ਵਾਲੇ ਪ੍ਰਸਾਦੇ ਤੇ ਆਏ ਹਾਏ, ਇਹਨਾਂ ਨੂੰ ਜਿਹੜਾ ਦੇਸੀ ਘੀ ਲਾ ਕੇ ਅਚਾਰ ਲਾ ਕੇ ਖਾਣਾ, ਓਏ
ਕਰਾਰੇ ਜਿਹੇ ਹੋ ਗਏ।
ਖੜ ਜਾ ਤੂੰ, ਚਾਹ ਵੀ ਚਾਹ ਵੀ।
ਹੋਏ ਹੋਏ।
ਕਰਨ ਵੀਰ ਅੱਜ ਪੰਜ ਰੋਟੀਆਂ ਖਾ ਗਿਆ।
ਤੂੰ ਕਾਹਨੂੰ ਦੱਸਦੀ, ਤੂੰ ਖਾ ਗਿਆ ਉੱਥੇ, ਤੂੰ ਗਿਣਦੀ ਸੀ, ਤੂੰ ਗਿਣ।
ਕੈੜੇ ਕੈੜੇ ਕਰਕੇ, ਕੈੜੇ ਕੈੜੇ ਕਰਕੇ ਮੰਮੀ ਰੱਖ ਗਈ।
ਅੱਛਾ
ਉਹ ਗੱਲ ਨਹੀਂ, ਰਾਤ ਨੂੰ ਇਹਨਾਂ ਨੇ ਰੋਟੀ ਖਾਧੀ ਆ ਤਾਂ
ਹੋਰ ਰਾਤ ਇੱਧਰ ਵੀ ਨਹੀਂ ਸੀ ਰੋਟੀ ਖਾਧੀ, ਇਹ ਵੀ ਬਰਗਰ ਖਾ ਕੇ ਆਏ ਤੇ।
ਅੱਛਾ,
ਕਿੱਥੇ ਖਾਧੀ?
ਬਰਗਰ।
ਅੱਧੀ ਰੋਟੀ ਖਾਧੀ ਅਗਲੀ ਨੇ।
ਉਹਨੂੰ ਵੀ ਦਿਖਾ ਦਿਓ।
ਔਰ ਵੀ ਦਿਖਾਉਂਦਾ, ਉਹ ਪਤਾ ਨਹੀਂ ਕਿਹੜੀ ਅੰਗਰੇਜ਼ੀ ਬੋਲੀ ਜਾਂਦੀ ਆ।
ਉਹ ਵੀ ਬੰਦੂਕ ਦਿਖਾਉਂਦੀ ਹੈ।
ਉਹਦਾ ਉਹ ਟੀਕਾ ਦਿਖਾਉਂਦੀ ਆ ਬੜਾ ਵੀ ਟੀਕਾ ਚੱਕੀ ਫਿਰਦੀ ਆ।
ਦੀਦੀ ਕਿੱਥੇ ਆ ਦੀਦੀ?
ਦੀਦੀ ਕਿੱਥੇ ਆ?
ਲੈ
ਲੈ
ਬੂਆ
ਦੱਸ ਲਓ।
ਆ ਬੈਠੀ ਹੈ ਦੀਦੀ।
ਖੜ ਜਾ, ਖੜ ਜਾ, ਖੜ ਜਾ ਬੂਆ ਪੇਸ਼, ਮੈਂ ਤੈਨੂੰ ਆਪਣੇ ਨਾਲ ਲੈ ਕੇ ਜਾਊਂਗਾ, ਦੀਦੀ ਕੋਲ ਲੈ ਕੇ ਆਊਂਗਾ। ਦੀਦੀ ਕਿੱਥੇ ਬੈਠੀ? ਦੀਦੀ ਕਿੱਥੇ ਆ? ਦੱਸ ਦੇ ਇੱਕ ਵਾਰ ਤੂੰ।
ਇੱਕ ਵਾਰ ਦੱਸ ਦੇ।
ਚੱਲ ਆ ਖੋਲ ਦੇ, ਖੜ ਜਾ, ਮੈਂ ਆਊਂਗਾ। ਦੀਦੀ ਕਿੱਥੇ ਆ? ਦੀਦੀ ਕਿੱਥੇ ਆ? ਤੂੰ ਵਾਲਾ ਆ। ਚੱਲ
ਪਹਿਲਾਂ ਲੈ, ਪਹਿਲਾਂ ਦੱਸ
ਤੂੰ ਪਾਲਾ ਕਾਹਦੀ ਟੋਪੀ।
ਚੱਲ, ਨਹੀਂ, ਮੈਂ ਪੈ ਗਿਆ।
ਦੀਦੀ ਕਿੱਥੇ ਆ। ਵੀਰ ਜੀ ਨੂੰ ਪਤਾ ਹੀ ਨਹੀਂ ਦੀਦੀ ਕਿੱਥੇ ਆ।
ਦੀਦੀ ਦੀਦੀ ਕਿੱਥੇ ਆ?
ਹਾਂ, ਤੂੰ ਦੀਦੀ ਦੱਸ ਕਿੱਥੇ ਆ?
ਦੀਦੀ ਕਿੱਥੇ?
ਦੀਦੀ ਕਿੱਥੇ ਆ? ਹੈ?
ਏ ਜੀਜੂ ਕੋਲ।
ਦੇ ਲੈ, ਕਰਨ ਨੇ ਸਿਖਾਈ ਐ ਇਹ।
ਮੈਂ ਤਾਂ ਨਹੀਂ ਸਿਖਾਈ ਬੂਆ, ਮੈਨੂੰ ਸੌ ਸੌ ਲੱਗਿਆ।
ਏਦਾਂ ਨਾ ਵਾਰ-ਵਾਰ ਪੁੱਛਦਾ ਹੀ ਨਹੀਂ ਸਿਖਾਈ। ਅੱਛਾ, ਤੈਨੂੰ ਇਹ ਕਿਹਨੇ ਸਿਖਾਇਆ?
ਮੈਨੂੰ ਵੀ ਕਹਿੰਦੇ ਕੁੱਤਾ ਸ਼ਾਲਾ, ਮੈਂ ਤਾਂ ਕਿਹਾ ਹੀ ਨਹੀਂ।
ਆ ਨਾ ਇਹ ਨਹੀਂ ਪੁੱਤ ਕਹੀਂ ਤਾਂ ਗਲਤ ਗੱਲ ਆ।
ਉਹਦੇ ਪਟਕਾ ਬੰਨ੍ਹਦੇ ਸੰਦੀਪ, ਛੱਡ ਦੇ। ਫਿਰ ਤੁਸੀਂ ਬਾਅਦ ਚ ਕਹਿਣਾ ਹਾਏ 2 ਮਿੰਟ ਰਹਿ ਗਏ ਜੀ, ਇਹਨੂੰ ਛੱਡਿਓ। ਇਹਨੂੰ ਕਦੇ ਤੋਰ ਕੇ ਵੀ ਸਕੂਲ ਨੂੰ ਭੇਜ ਦਿਓ ਤਾਂ ਢਿੱਡ ਘਟ ਜੂ ਥੋੜਾ ਬਹੁਤਾ।
ਰੋਜ਼ ਜਾਂਦਾ।
ਆ 2 ਦਿਨ ਹੋ ਗਏ ਬਸ ਰੋਜ਼।
ਨਹੀਂ, ਤੁਰ ਕੇ ਆਉਂਦਾ ਹੈ।
ਹਾਂ, ਰੋਜ਼।
ਇਹਨੇ ਵੀ ਜਾਣਾ, ਇਹਨੇ ਵੀ ਜਾਣਾ।
ਗੱਲ ਸੁਣ ਮੇਰੀ, ਕਿਆ ਕਹਿੰਦਾ
ਹਾਂ। ਹਾਂਜੀ,
ਉਧਰ ਆਪਣੇ ਵੀਰ ਜੀ ਨੂੰ ਵੀ ਠਾਲ ਤੇ ਬਿਸਤਰੇ ਤੇ, ਸਾਨੂੰ ਤਾਂ ਕਹੀ ਜਾਂਦਾ ਕੰਮ ਕਰੋ, ਕੰਮ ਕਰੋ, ਕੰਮ ਕਰੋ।
ਕੋਈ ਨਹੀਂ।
ਅੱਛਾ, ਉੱਠ ਕੇ ਚਾਹ ਬਣਾ ਕੇ ਕਿਹਨੂੰ ਦਿੱਤੀ ਸੀ ਸਾਜਰੇ?
ਅੱਜ ਸਾਜਰੇ ਬਾਈ ਨੇ ਚਾਹ ਬਣਾ ਕੇ ਦਿੱਤੀ।
ਹਾਂ, ਐ ਨਾ ਨਾ ਕਹਿ ਮੇਰੇ ਜੇਠ ਨੂੰ, ਚਾਹ ਦਿੰਦਾ ਉਹ ਬਣਾ ਕੇ।
ਸਾਜਰੇ ਸਾਜਰੇ
ਹਾਂ, ਸਾਜਰੇ ਸਾਜਰੇ ਜਦ ਚਾਰਜ ਕਰ ਦਿੰਦਾ ਹੈ, ਹੁਣ ਰੋਗਲਾ ਬਹਿ ਗਿਆ ਹੁਣ ਵੀ ਤੁਸੀਂ ਚਾਰਜ ਹੋ ਗਈਆਂ, ਕਰੋ ਕੰਮ।
ਚਾਹ ਪੀ ਕੇ ਅਮਲੀ ਅਮਲੀ ਸਾਲੇ ਚਾਹ ਦੇ।
ਏ ਅਮਲੀ ਆ ਜਾ ਅਮਲੀ।
ਅੱਜ ਵਿੱਕੀ ਸਿੰਘ ਨੇ ਨਹੀਂ ਬਣਾ ਕੇ ਦਿੱਤੀ।
ਬੂਆ ਅੱਖ ਲੜੀ।
ਮੇਰੇ ਆਉਂਦੇ ਨੂੰ ਤਾਂ ਬਾਈ ਨੇ ਧਰੀ ਵੀ ਤੀ ਜਿੰਨਾਂ ਨੂੰ ਮੈਂ ਉੱਠ ਕੇ ਖੜਿਆ।
ਕੱਲ ਮੈਨੂੰ ਇੱਕ ਕੁੜੀ ਮਿਲੀ ਸੀ ਗੱਲਾਂ ਦੇ ਵਿੱਚ ਓਏ।
ਮੈਂ ਤਾਂ ਕਹਿਤਾ ਹੋਰ ਦਊਂਗੀ।
ਲੈ ਆ ਪਤਾ ਨਹੀਂ ਕਿਆ ਸਿਖਾਈ ਜਾਂਦਾ ਇਹਨੂੰ ਕਰਨ, ਕਿਆ ਕਹਿੰਦੀ ਆ।
ਆ ਬੂਆ ਅੱਖ ਲੜੀ।
ਅੱਛਾ
ਕੱਲ ਮੈਨੂੰ ਇੱਕ ਕੁੜੀ ਮਿਲੀ ਸੀ ਗੱਲਾਂ ਦੇ ਵਿੱਚ ਓਏ।
ਲੈ।
ਇਹਦੇ ਸਿੱਖ ਲਈ ਸਾਰੀ ਟ੍ਰੇਨਿੰਗ। ਇਧਰ ਨੂੰ ਕਰ ਜਾ ਆਪਣਾ।
ਚੀਨ ਦੇਖਿਆ, ਚੀਨ ਟਪਾਟ ਦਮ ਦਮ।
ਦਮ ਦਮ।
ਹੋਰ ਕਿਆ ਤੈਂਗੇ
ਇਹਦਾ ਗੁੱਟਾ ਗੁੱਟਾ ਵਿੰਗਾ ਲੱਗਦਾ ਮੈਨੂੰ ਇਹਦਾ।
ਨਹੀਂ, ਠੀਕ ਹੈ।
ਹੈਗਾ ਥੋੜਾ ਜਿਹਾ ਫਰਕ ਆ। ਆ ਕਿਆ ਕਰਿਆ ਤਾਂ ਜਲੂਸ ਜਾ ਕੇ ਕੱਢਦੀ ਹੈ ਤਾਂ ਪਟਕੇ ਦਾ ਅੱਜ।
ਵਧੀਆ। ਮਾਸੀ ਨੂੰ ਜਲੂਸ ਕਹਿੰਦੇ ਆ ਫਿਰ ਜਮਾ ਦੇ ਕਰਕੇ ਆਈਸਕ੍ਰੀਮ ਬਣਾ ਦੂੰਗੇ ਅੱਜ ਵਗਾ।
ਆਹ ਨਾ ਇੱਥੇ ਤੇ ਅੰਦਰ ਨੂੰ ਮੁੜਨਾ ਥੋੜਾ ਜਿਹਾ।
ਕੋਈ ਨਹੀਂ, ਕੋਈ ਨਹੀਂ, ਕੋਈ ਨੀ, ਇਹਦੇ ਉੱਪਰ ਨੂੰ ਟੋਪੀਓ ਲੈ ਆਉਣੀ ਆ।
ਟੋਪੀ ਕਿੱਥੇ ਲੈਣੀ ਆ ਤਾਂ ਹੁਣ?
ਫੇਰ ਵੀ ਸੋਹਣਾ ਲੱਗੇ।
ਲੈਣੀ ਆ, ਮੈਂ ਮਰਨਾ ਨਹੀਂ ਆ।
ਲੈ ਕਾਤੇ ਕਿਆ ਹੋਇਆ ਵੀ?
ਬੰਦੇ ਦਾ ਪੁੱਤ ਬਣ ਜਾ, ਬੰਦੇ ਦਾ ਪੁੱਤ।
ਆ ਯਾਰ ਲੇਟ ਹੁੰਦਾ ਇਹ।
ਮੈਂ ਕਹਿੰਦੀ ਹਾਂ, ਚਾਹ ਰਿੱਝ ਰਿੱਝ ਕੇ ਤਿੰਨ ਵਾਰ ਕਮਲੀ ਹੋ ਗਈ।
ਮੈਂ ਤਾਂ ਆਪ ਸੋਚਦਾ ਵੀ ਤੁਸੀਂ ਮੁਸਕ ਆਈ।
ਨਹੀਂ, ਚਾਹ ਰਿੱਝ ਰਿੱਝ ਕਮਲੀ ਹੋ ਗਈ।
ਇਹ ਮੈਂ ਕੱਦਾ ਦੇਖਦਾ ਵੀ ਵਾਸਨਾ ਆਈ ਜਾਂਦੀ ਚਾਹ ਦੀ।
ਤਿੰਨ ਵਾਰ ਘਰ ਵਾਲੀ ਤੁਹਾਡੀ ਗਰਮ ਕਰ ਲਈ, ਮੈਨੂੰ ਇੱਕ ਘੁੱਟ ਚਾਹ ਦਾ ਨਹੀਂ ਦਿੱਤਾ।
ਆ ਯਾਰ ਝਾੜੂ ਦੀ ਅਜੇ ਤਾਈਂ ਫੇਰੀ ਪਈ ਆ, ਅੱਗੇ ਘੱਟ ਲੜਾਈ ਹੁੰਦੀ ਆ।
ਜਾਓ। ਹਾਂ, ਹਾਂ, ਕੱਲ ਕਿੰਨੇ ਦਿੱਤੇ ਤੇ?
ਆ ਜਾ ਦਮਾ, ਆ ਦਮਾ, ਦਮਾ।
ਹਾਏ,
ਚੱਕ ਦਮਾ।
ਇਹ
ਆਦਾ ਕਾਮਾ ਰੌਲੀਓ ਪੈ ਗਈ।
ਕੱਲ ਇਹਨੇ ਕਿੰਨੇ ਰੁਪਏ ਦਿੱਤੇ ਆਈ?
50 ਰੁਪਏ।
ਮੈਂ ਦੇਖੀ ਤੇ ਚਲਾਕੀ ਬੜਾ।
ਫੇਰ
ਇਹਨੇ ਦੇਖਿਆ ਨਾ ਵੀ ਮੇਰੇ ਕੋਲ ਨਹੀਂ ਗੇਮ ਚੱਲਦੀ, ਫਿਰ ਮੇਰੇ ਕੋਲ ਗੇਮ ਚਲਾਇਆ ਹੈ, ਚੱਲੀ ਨਹੀਂ।
ਚਲਾ।
ਉਹ ਇੱਧਰ ਚਲਾਤੀ ਆ ਕੇ, ਹੁਣ ਇੱਥੇ ਚਲਾਊ।
ਇਹ 50 ਰੁਪਏ ਲੈ ਗਿਆ ਕੱਲ, ਇਹ 50 ਰੁਪਏ ਲੈ ਲੈ ਨੇ।
ਪਾਪਾ ਨੇ ਮੇਰਾ ਖਾਣੇ ਦੀ ਚੀਜ਼ੀ।
ਕੀ ਕਰਨਾ ਬਈ? 50 ਰੁਪਏ ਕਾਹਦੇ ਤੇਰੇ ਕੋਲ ਜਿਹੜੇ?
ਤਾਂ ਪ੍ਰਸਾਦੇ
50 ਰੁਪਏ ਹੈ ਨਹੀਂ ਮੇਰੇ ਕੋਲ।
ਤੈਨੂੰ ਕੱਲ 200 ਰੁਪਏ ਦਾ ਸਮਾਨ ਦਵਾਇਆ ਨਾ?
ਛਕ।
ਹਾਂ, ਕੱਲ 10 ਵਾਲਾ ਕੱਲ।
ਤੈਨੂੰ 200 ਰੁਪਏ ਦਾ ਕੱਲ ਸਮਾਨ ਦਵਾਇਆ ਤਾ ਨਾ?
ਹਾਂ, ਚੱਲ ਦੱਸ, ਪੁੱਛੋ, ਪਿਆਰ ਨਾਲ ਪੁੱਛੋ।
ਨਾ, ਨਹੀਂ ਦਵਾਇਆ।
ਯਾਦ ਕਰ ਲੈ, ਗੱਤਾ, ਜਮੈਟਰੀ, ਲੈ ਮਤਲਬ 200 ਦਿੱਤਾ ਤੈਨੂੰ ਨਾ?
ਹਾਂ, ਉਹਦੇ ਵੀ ਹਾਂ ਖੜ ਜਾ, 20 ਰੁਪਏ ਉਹਦੇ ਦਿੱਤੇ ਤੇ ਖਾਣ ਦੇ।
ਹਾਂ, ਕਿ ਤੈਨੂੰ ਕਹਿ 200।
ਮੈਨੂੰ ਮਿਲਿਆ ਖਾਣ ਦਾ ਕੁਝ ਮਿਲਿਆ?
ਹਾਂ, ਮੈਂ ਤੈਨੂੰ ਫੜ ਦੂੰਗਾ,
ਫੇਰ ਝੂਠ
ਲੈ ਚੌੜ
ਤੈਨੂੰ ਹਰ ਇੱਕ ਚੀਜ਼।
ਬੋਲੀ ਜਾਂਦੇ।
ਨਾ ਕਰ ਕਰਨ।
ਕੱਲ 50 ਰੁਪਏ ਖਾ ਖਾਦੇ ਇਹਨੇ ਜਾਂ ਵਿੱਕੀ ਦਵਾਈ ਦਵਾਉਣ ਗਿਆ ਸਕੂਟਰੀ ਤੇ।
ਉਹ ਗੱਲ ਸੁਣ, ਉਹਦੀ ਵੀ ਗੱਲ ਸਹੀ ਆ। ਉਹਨੇ ਆਪਣਾ ਹਿਸਾਬ ਕਿਤਾਬ ਪੂਰਾ ਕਰਤਾ ਵੀ ਮੈਨੂੰ ਮਿਲਿਆ।
ਮੈਨੂੰ ਨਹੀਂ ਪਤਾ ਕਿਆ ਮਿਲਿਆ ਕਿਆ ਨਹੀਂ ਮਿਲਿਆ।
ਨਹੀਂ ਕਰਦੇ, ਇੱਥੇ ਪਏ ਹੋਣੇ ਆ 5 ਰੁਪਏ ਯਾਰ, ਨਿਆਣੇ ਨੂੰ ਇਹ ਬਣਾਉਣਾ।
ਬੰਦੇ ਦਾ ਪਤਾ ਲੱਗਦਾ।
ਮੰਮੀ 20 ਰੁਪਏ ਦੇ ਦੋ। ਚੱਲ ਨਹੀਂ, ਸਾਰਿਆਂ ਦੀ ਛੱਡੋ, ਮੰਮੀ 10 ਰੁਪਏ ਦਊਗੀ, ਮਾਸੀ 10 ਰੁਪਏ ਦਊਗੀ।
ਚੱਲ
ਆ ਤੇਰੀ ਦੀ, ਇਹ ਕਿਹੜੀ ਡਿਮਾਂਡ ਹੈ?
ਓਏ, ਇਹ ਲਾਡ ਲੂੜ ਇਹੋ ਜਿਹੇ ਲਾਡਾਂ ਚ ਨਾ ਪਾਓ ਇਹਨੂੰ।
ਉਹ ਅਸੀਂ ਕਿੱਥੇ ਕੇ ਹਾਏ,
ਨਹੀਂ ਪੁੱਤ, ਜਿਹੜੀ ਚੀਜ਼ੀ ਘਰੇ ਬਣਾਉਂਗੇ।
ਮੈਂ ਕੱਲ ਨਹੀਂ ਬਣਾਈ।
ਤੂੰ ਆਪਣੇ ਸਕੂਲ ਚੱਲ ਕਰ ਵੀ।
ਬੂਟ ਬਾਹਰ ਪਏ ਆ ਤੇਰੇ।
ਓਏ ਮਹਾਰਾਜ, ਸਾਡੇ ਪਰਿਵਾਰ ਨੂੰ ਸਮੱਤ ਬਖਸ਼ੀ। ਧੰਨ ਮਹਾਰਾਜ। ਸਾਡੇ ਬਹੁਤ ਕਾਮਾਂ ਰੌਲੀ ਪੈਣ ਲੱਗ ਜਾਂਦੀ ਵਿੱਚ ਵਿੱਚ, ਜੇ ਬਹੁਤ ਰੌਲਾ ਜ਼ਿਆਦਾ ਪੈ ਜਾਂਦਾ ਫਿਰ ਅਲਝਾ ਬਾਜਾ ਪੈ ਜਾਂਦਾ। ਹਾਂ ਚੱਲ ਪੁੱਤ, ਛੇਤੀ ਤਿਆਰ ਹੋ ਜਾ, ਤੈਨੂੰ ਛੱਡਣ ਨਹੀਂ ਜਾਣਾ।
ਛੱਡਣ ਜਾਣਾ ਤੁਸੀਂ?
ਜਿਹੜੇ ਤਾਂ ਪੰਜ ਪ੍ਰਸਾਦੇ ਛਕੇ ਨਾ, ਹਾਜ਼ਮ ਹੋ ਜਾਣੇ ਤੇਰੇ ਜਾਂਦੇ ਜਾਂਦੇ ਤੇ ਰਸਤੇ 'ਚ।
ਆਂਦੇ ਹੋਏ ਹਜਮ ਹੋ ਜੂਗੇ ਜਾਣਾ।
ਆਉਂਦੇ ਹੋ ਤਾਂ ਸਕੂਲ 'ਚ ਫੇਰ ਮਿਡ ਡੇ ਮਿਲ ਬਣ ਜਾਣਾ, ਉਹ ਵੀ ਖਰ ਛਕ।
ਮੈਂ ਖਾਣੀ ਨਹੀਂ
ਅੱਜ ਕਿਆ ਬਣਨਾ?
ਆ
ਛੋਲੇ, ਮੈਂ ਨਹੀਂ ਖਾਣੇ।
ਕਾਲੇ
ਦੇਖੋ, ਕਰਨ ਨੇ ਪੈਕਟ ਖਾਦੇ ਹੋਏ।
ਮੇਰੇ ਨਹੀਂ ਆ, ਸ਼ੁਭਦੇ ਆ।
ਹਾਂ।
ਪੁੱਛ ਲਓ।
ਹਾਂ, ਚੁੱਪ ਹੋ ਲਿਆ, ਸੁਣ ਲਓ।
ਕਿਹਦੇ ਆ? ਕੀ ਕਿਹਦੇ? ਆਪੇ ਮੰਨ ਗਈ ਇਹ ਤਾਂ, ਕਹਿੰਦੀ ਆ ਮੇਰੇ ਆ, ਮੇਰੇ ਆ।
ਪਹਿਲਾਂ ਕਹਿੰਦੀ ਸੁੱਖੋ ਦੇ ਆ, ਇਹ ਪਹਿਲਾਂ ਕਹਿੰਦੀ ਸੁੱਖੋ ਦੇ ਆ।
ਹਾਂ। ਕਿਹਦੇ ਕਿਹਦੇ ਆ? ਕਿਹਦੇ ਕਿਹਦੇ ਆ? ਹਾਂ, ਉਹ ਉਹਦੇ ਹੈ। ਚੱਲ
ਜੇ ਵਿੱਚ ਦੇ ਦੋ ਲੈ ਲੈ ਤਾਂ ਤੂੰ ਪੂਰੇ
ਆਕਣੀ ਆ।
ਚਲਾਕ ਬਹੁਤ ਨਿਆਣੇ ਅੱਜ ਕੱਲ ਜ਼ਮਾਨਾ।
ਆ ਤਾਂ ਮੈਂ ਛਕਣੇ ਦੇ ਪ੍ਰਸਾਦੇ ਦੇਖਿਆ।
ਤੈਨੂੰ ਮੈਂ ਹੋਰ ਕਰ ਦੇਣੀ ਲੜੂ।
ਲੈ, ਇਹੀ ਤਾਂ ਚੀਜ਼ ਆ ਅਸਲੀ।
ਹਾਂ, ਮੈਨੂੰ ਪੈਸੇ ਦੇਗੀ।
ਹੋਰ ਕਿਆ ਚਾਹੀਦਾ ਤੈਨੂੰ? ਤੇਰੇ ਹਿੱਸੇ ਤੇ ਦੇਤੇ ਉਹਨੇ।
1 ਰੁਪਿਆ ਲੈ ਲਾ।
ਕਰਨਾ ਕੱਲ ਦੀ ਤੈਨੂੰ ਇਹਦੀ ਗੱਲ ਦੱਸਾਂ।
ਕਿਆ?
ਕੱਲ ਭਾਈ ਇਹ 5 ਰੁਪਏ ਚੱਕੀ ਫਿਰਦੀ ਸੀ, ਮੈਨੂੰ ਕਹਿੰਦੀ ਮੇਰੇ ਬੂਟ ਪਾ ਦੇ, ਮੈਂ ਤਾਂ ਚੁੱਪੇ ਲੈਣ ਚੱਲੀ ਆ।
ਹਾਂ।
ਮੈਂ ਕਿਹਾ ਕਿਹਦੇ ਨਾਲ? ਕਹਿੰਦੀ ਕੱਲੀ ਉਹ ਦੁਕਾਨ ਚੋਂ।
ਆਹਾ।
ਹਾਂ,
ਕਰਨ ਤੂੰ ਲੈ ਕੇ ਜਾਂਦਾ ਨੂੰ ਪੁੱਤ, ਤਾਂ ਜਾਂਦੀ ਫਿਰ।
ਫੇਰ ਮੈਂ ਇਹਨੂੰ ਕਿਹਾ,
ਮੈਂ ਕਦੋਂ ਲੈ ਕੇ ਗਿਆ ਯਾਰ?
ਇੱਕ ਵਾਰ
ਮੈਂ ਕਿਹਾ
ਹਾਂ, ਮੈਂ ਲੈ ਕੇ ਗਿਆ ਨਾ।
ਹੁਣ ਨਹੀਂ ਨਾ ਲੈ ਕੇ ਗਿਆ ਤਾਂ
ਨਹੀਂ, ਹੁਣ ਨਹੀਂ ਲੈ।
ਮੈਂ ਲੈ ਜਾਂਦੀ ਹੋਈ।
ਇੱਕ ਵਾਰ ਦੁਕਾਨ ਦਿਖਾਤੀ ਤੇ ਇਹਨੂੰ ਬਸ ਹੁਣ ਲੱਗ ਹੀ ਜਾਣ ਉੱਥੇ।
ਚੱਲ ਕੋਈ ਨਾ, ਨਿਆਣਾ।
ਆ ਚੱਲੀ, ਆ ਚੱਲੀ ਕਰਨ, ਉਹ ਕਰਨ ਚੱਲੀ।
ਖੜ ਜਾ, ਮੁੜ ਪਿੱਛੇ, ਮੁੜ ਪਿੱਛੇ ਆ ਜਾ, ਤੇਰੀ ਕਟਾਈ ਹੋ ਜਣੀ ਹੁਣ। ਮੁੜਿਆ ਦੇ।
ਇਹ ਦੇਖੀ ਟਿੱਡੀ ਜੀ।
ਦੁਕਾਨ ਪਰ ਹੈ ਨਹੀਂ ਕੋਈ ਵੀ ਹੁਣ, ਦੁਕਾਨ ਪਰ ਕੋਈ ਨਹੀਂ ਹੈਗਾ।
ਇਹ ਗਿਰ ਜਾਣਾ ਤਾਂ।
ਇੱਧਰ ਚੱਲ, ਚੱਲ ਬਸ ਕਰਨ ਨਾਲ ਜਾਈ ਕਰ,
ਕਰਨ ਨਾਲ ਜਾਈ, ਕਰਨ ਨਾਲ ਜਾਈ, ਕਰਨ ਨਾਲ ਜਾਈ। ਕਰਨ ਨੂੰ ਕਹ ਚੱਲ ਤੂੰ ਵੀ ਚੱਲੀਏ।
ਮੇਰੇ ਕੋਲ ਪੈਸੇ ਹੀ ਨਹੀਂ ਆ।
ਉੱਥੇ ਪਏ ਤੇ 5
ਬੰਨ ਲੈ ਤਸਮਾ, ਬੰਨ ਆਪਣਾ ਚੱਲ।
ਪਾਪਾ ਕੋਲ ਪਏ ਤੇ 10
ਦੇਖ ਲਓ।
ਅਸੀਂ ਨਹੀਂ ਦੇਖਣੇ, ਤੂੰ ਦੇਖੇ ਤਾਂ।
10 10 ਦੇ 5 5 ਦੇ ਸਿੱਕੇ ਪਏ ਤੇ।
ਹਾਂ,
ਉਹ ਚੌੜ ਕਰਦੀ ਆ, ਤੁਹਾਨੂੰ ਦੁਕਾਨ ਕਿ ਡਰਾਉਂਦੀ ਆ।
ਉਹਨੂੰ ਹੁਣ ਤੇਰੀ ਨਾ ਕਟਾਈ ਹੋਈ ਲੈ ਬਸ, ਹੁਣ ਤੇਰੀ ਕਟਾਈ ਹੋਣੀ ਹੋਣੀ ਹੈ, ਤੂੰ ਬਚ ਲੈ ਜੇ ਬਚ ਹੁੰਦਾ,
ਇਹ ਗਿਰ ਜੂਗੀ।
ਬਚ ਲੈ ਜੇ ਬਚ ਹੁੰਦਾ ਤੇ ਅੱਜ।
ਥੱਲੇ ਭੂਤ ਬੈਠਾ, ਨਾਲੇ ਇੱਕ ਬੰਗਾਲਾ ਬੈਠਾ ਜਿਹੜਾ ਨਿਆਣੇ ਝੋਲੀ ਚ ਪਾਉਂਦਾ।
ਹਾਏ, ਝੋਲੀ ਵਾਲਾ ਆ ਗਿਆ।
ਕਰਨ ਨਾਲ ਜਾਊਂਗੀ ਤਾਂ ਕਿਸੇ ਨੇ ਨਹੀਂ ਫੜਾਣੀ, ਹੁਣ ਲੈ ਜਾਣੀ ਆ।
ਆ
ਚਲੋ
ਸਾਨੂੰ ਛੋਟੇ ਜਿਹੇ ਹੁੰਦੇ ਨੂੰ ਐਂ ਟਰਾਈ ਕਰਦੇ ਤੇ ਜੀ ਵੀ ਝੋਲੀ ਵਾਲਾ ਆ ਗਿਆ, ਇਹ ਆ ਗਿਆ, ਉਹ ਆ ਗਿਆ, ਭੱਜਿਆ ਹੀ ਆ ਗਈ, ਆ ਗਈ, ਆ ਗਈ, ਆ ਗਈ,
ਬਸ ਤੁਸੀਂ ਦੇਖੋ ਨਾ ਵਾਲਾ
ਆ ਗਈ, ਆ ਗਈ, ਆ ਗਈ, ਆ ਗਈ। ਲੈ ਇਹਦਾ ਗੁੱਸੇ ਹੋ ਗਈ ਭਾਈ, ਚੱਕੋ ਰੁਪਈਏ ਕਹਿੰਦੀ ਆਪਣੇ ਪੈਸੇ ਵੀ ਭਗਾ ਕੇ ਮਾਰੇ।
ਆ ਤੋੜੀ ਪਾਣ ਨੂੰ ਕਰਨ, ਇਹਦੇ ਤੇ ਤਾਂ ਤੇਰੇ ਨਾਲ ਵੀ ਜ਼ਿਆਦਾ ਅੱਗ ਆ।
ਚਲੋ ਜੀ,
ਉਹ ਕਰਨ,
ਭੈਣ ਕਿਹਦੀ ਆ?
ਚਲੋ ਚਲੋ ਚਲੋ।
ਇਹ ਚ ਦੱਸੋ ਕਿਆ ਹੈ? ਇਹ ਚ ਜਿਹੜੀ ਇੱਥੇ ਕੋਠੀ ਝਾੜ ਲੈ ਕੇ ਗਏ ਤੇ ਇਹਦੇ ਚ ਹੈਗਾ ਜੀ ਗੁੜ। ਕਿਆ ਹੈ?
ਗੁੜਿਆ।
ਹਾਂ, ਤੂੰ ਖਾਓਗੇ ਗੁੜ?
ਦੇ।
ਦੋ ਭਾਈ ਇਹਨੂੰ ਕੱਢ ਕੇ।
ਟਾਈਮ ਹੋ ਗਿਆ ਤੇਰਾ, 8:40 ਹੋ ਗਏ।
ਚੜੀ ਚਲੋ।
ਚਲੋ ਜੀ,
ਭੰਗੜਾ ਪਾ ਕੇ ਦਿਖਾਉਂਦੀ। ਹਾਂ ਚਲੀਏ। ਏ ਤੇਰੇ ਪੁੱਛਦਾ ਮੈਂ। ਏ
ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੇ ਬਲੌਗ 'ਚ।
ਆ ਕਿਹਨੇ ਸੁੱਟੀ ਆ ਹੋਰੇ?
ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਚਾਹੀਦੀ। ਰੀਤ ਨਹੀਂ ਸੱਟੀ ਆ, ਹੋਰ ਕਿਹਨੇ ਸੱਟਣੀ ਆ ਇਹ?
ਬਸ ਕਟਾਈ ਖਾਣੀ ਨਿਆਣੇ।
ਚੱਲ ਬਾਏ ਬਾਏ ਕਰ ਦੇ, ਆ ਕਹਿ ਦੇ, ਕਹਿ ਮਿਲਦੇ ਜੀ ਕਿਸੇ ਅਗਲੇ ਬਲੌਗ 'ਚ, ਕਹਿ ਦੇ ਬਾਏ ਬਾਏ ਕਰ ਇੱਧਰ।
ਕਰਦੇ ਬਾਏ ਬਾਏ।
ਕਹਿ ਟਿੱਡੀ, ਇਹਦਾ ਜ਼ਿਆਦਾ ਚੌਟ ਲੱਗੀ ਵੀ ਕਰਨ।
ਚੌੜ ਕਰਦੀ।
ਏ ਚੋੜ ਕਰਨ ਲੱਗੀ। ਬਾਏ ਕਰ ਦੇ।
ਚੱਲ ਤੂੰ ਕਹਿ ਦੇ, ਕਹਿ ਮਿਲਦੇ ਜੀ ਕਿਸੇ।
ਬਾਏ ਬਾਏ ਜੀ, ਮਿਲਦੇ ਹਾਂ ਔਰ ਕਿਸੇ ਬਲੌਗ 'ਚ।
ਓਕੇ ਜੀ, ਓਕੇ ਜੀ।
ਹੋਰ।